Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਫਟਾਫਟ ਵਾਲੇ ਬੈਂਗਣ ਦੀ ਸਬਜ਼ੀ, ਕਿਉਂਕਿ ਦੁਪਹਿਰ ਦਾ ਟਾਈਮ ਹੋ ਚੁੱਕਾ, ਕੰਮ ਕਰਦੇ ਕਰਦੇ ਭੁੱਖ ਬਹੁਤ ਲੱਗ ਗਈ ਸੀ। ਸੋਚਿਆ ਕੀ ਬਣਾਵਾਂ, ਦੇਖੀ ਫਰਿੱਜ ਤੇ ਇੱਕ ਬੈਂਗਣ ਪਿਆ ਸੀ, ਮੈਂ ਕਿਹਾ ਫਟਾਫਟ ਬਣਾਉਣੇ ਆ, ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਅਸੀਂ ਗੈਸ ਦੇ ਉੱਪਰ ਕੁੱਕਰ ਰੱਖ ਲਿਆ ਹੋਇਆ ਤੇ ਵਿੱਚ ਪਾਤਾ ਹੋਇਆ ਜੀ ਮਸਟਰਡ ਆਇਲ। ਅਸੀਂ ਕੁੱਕਰ 'ਚ ਤਾਂ ਬਣਾ ਰਹੇ ਹਾਂ ਕਿ ਮੈਂ ਇੱਕ ਵਿਸਲ ਮਰਵਾਉਂਗੀ ਤੇ ਉਹਦੇ ਨਾਲ ਫਟਾਫਟ ਜਿਹੜੀ ਸਬਜ਼ੀ ਬਣ ਕੇ ਰੈਡੀ ਹੋਏਗੀ। ਤੇ ਹੁਣ ਸਾਡਾ ਜਿਹੜਾ ਆਇਲ ਆ ਗਰਮ ਹੁੰਦਾ ਪਿਆ, ਆਇਲ ਸਾਡਾ ਜਿਹੜਾ ਗਰਮ ਹੋ ਚੁੱਕਾ ਆ। ਹੁਣ ਮੈਂ ਪਾਉਣ ਲੱਗੀ ਹਾਂ ਜੀ ਵਿੱਚ ਹਲਕਾ ਜਿਹਾ ਜੀਰਾ ਐਂਡ ਹਿੰਗ। ਤੁਹਾਨੂੰ ਪਤਾ ਹੀ ਹੈ ਹਿੰਗ ਮੇਰੀ ਫੇਵਰਟ ਆ, ਉਹ ਮੈਂ ਹਰ ਤੜਕੇ ਦੇ ਵਿੱਚ ਜਿਹੜੀ ਯੂਜ਼ ਕਰਦੀ ਹਾਂ। ਹੁਣ ਅਸੀਂ ਪਾਵਾਂਗੇ ਇੱਕ ਸੌਰੀ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਟੇ ਹੋਏ ਆ, ਲੰਬੀਆਂ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਲਸਣ ਕੱਟਿਆ ਹੋਇਆ ਮੈਂ। ਹਾਂਜੀ, ਸਾਰਾ ਕੁਝ ਮੈਂ ਵਿੱਚ ਪਾ ਦਿੱਤਾ ਹੋਇਆ ਤੜਕੇ ਲਈ ਤੇ ਹੁਣ ਅਸੀਂ ਇਹਨੂੰ ਬਰਾਊਨ ਕਰ ਲਾਂਗੇ। ਇਸ ਤੋਂ ਬਾਅਦ ਅਸੀਂ ਆਪਣੇ ਪਾਵਾਂਗੇ ਬੇਸਿਕ ਮਸਾਲੇ। ਹਾਂਜੀ ਫਰੈਂਡਸ, ਦੇਖੋ ਮੈਂ ਕੱਟੇ ਹੋਏ ਆ ਜੀ ਬੈਂਗਣ ਆਪਣੇ। ਤੁਸੀਂ ਬੈਂਗਣ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ। ਨਾਲ ਹੀ ਮੈਂ ਆਲੂ ਜਿਹੜੇ ਉਵੇਂ ਦੇ ਹੀ ਕੱਟ ਕੀਤੇ ਹੋਏ ਆ। ਤੇ ਇਹ ਹੈਗੀ ਜੀ ਇਹਦੀ ਬੈਂਗਣ ਦੀ ਡੰਡੀ, ਦੇਖ ਦੇਖ ਸਕਦੇ ਤੁਸੀਂ। ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਬੜੀ ਵਧੀਆ ਢੰਗ ਦੇ ਨਾਲ ਕੱਟੀ ਹੋਈ ਆ, ਕਿਉਂਕਿ ਆਪਣੇ ਸਾਰੇ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ ਵੱਡੇ ਕਿ ਬੈਂਗਣ ਦੀ ਡੰਡੀ ਵਿੱਚ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਟੇਸਟੀ ਤੇ ਕਰਾਰੀ ਬਣਦੀ ਆ। ਤੇ ਇਹ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਪਾਈ ਹੋਈ ਆ। ਇਹ ਨਹੀਂ ਹੈਗਾ ਕਿ ਜਾਂ ਮੈਂ ਮਤਲਬ ਉਵੇਂ ਹੀ ਕੱਟ ਲਈ ਆ, ਜਿੱਦਾਂ ਕਿ ਅੱਜ ਕੱਲ੍ਹ ਸੋਚਦੇ ਆ ਨਾ ਲੋਕ ਕਿ ਨਹੀਂ ਪਾਣੀ ਅਸੀਂ। ਤੇ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਹੀ ਪਾ ਰਹੀ ਹਾਂ। ਹੁਣ ਮੈਂ ਇੱਕ ਟਮਾਟਰ ਪਾ ਰਹੀ ਹਾਂ ਮੀਡੀਅਮ ਸਾਈਜ਼ ਦਾ। ਨਾਲ ਅਸੀਂ ਪਾਵਾਂਗੇ ਇਹਦੇ ਨਮਕ ਟੇਸਟ ਦੇ ਅਕੋਰਡਿੰਗ, ਗਰਮ ਮਸਾਲਾ ਪਾ ਦਾਂਗੇ, ਕਲਰ ਵਾਲੀ ਮਿਰਚ ਪਾ ਰਹੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਅਸੀਂ ਪਾਵਾਂਗੇ ਇਹਦੇ 'ਚ ਹਲਦੀ। ਮਸਾਲੇ ਸਾਰੇ ਤੁਹਾਡੇ ਟੇਸਟ ਦੇ ਅਕੋਰਡਿੰਗ ਹੀ ਪੈਣੇ ਆ। ਤੇ ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਆਪਣੇ ਬੈਂਗਣ ਐਂਡ ਆਲੂ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੋਇਆ ਸੀ ਜੀ, ਕਟਿੰਗ ਕਰਕੇ ਤੇ ਦੋ ਤਿੰਨ ਪਾਣੀ 'ਚ ਵਾਸ਼ ਕੀਤੇ ਹੋਏ ਆ। ਤੇ ਇੱਕ ਹੀ ਬੈਂਗਣ ਲਿਆ ਸੀ ਮੈਂ ਵੱਡਾ ਵਾਲਾ।
ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਨਾਲ ਹੀ ਮੈਂ ਪਾ ਰਹੀ ਹਾਂ ਹਲਕਾ ਜਿਹਾ ਪਾਣੀ, ਕਿਉਂਕਿ ਇਹਨੂੰ ਮੈਂ ਵਿਸਲ ਦਵਾਉਣੀ ਹੈ। ਉਹਦੇ ਲਈ ਜੇ ਪਾਣੀ ਨਾ ਪਾਇਆ ਫਿਰ ਬੈਂਗਣ ਜਿਹੜੇ ਆ ਨੀਚੇ ਲੱਗ ਜਾਣੇ ਆ, ਇਸ ਲਈ ਮੈਂ ਹਲਕਾ ਜਿਹਾ ਪਾਣੀ ਪਾ ਰਹੀ ਹਾਂ। ਦੇਖੋ ਕਲਰ ਕਿੰਨਾ ਪਿਆਰਾ ਨਾ। ਤੇ ਬਸ ਹੁਣ ਅਸੀਂ ਇਹਦਾ ਉੱਪਰ ਢੱਕਣ ਲਗਾ ਕੇ ਤੇ ਇਹਨੂੰ ਵਿਸਲ ਲਈ ਰੈਡੀ ਕਰਾਂਗੇ। ਕੁੱਕਰ ਨੂੰ ਅਸੀਂ ਉੱਪਰੋਂ ਕਵਰ ਕਰ ਦਿੱਤਾ ਹੋਇਆ ਤੇ ਅਸੀਂ ਕਰਦੇ ਹਾਂ ਵੇਟ ਵਿਸਲ ਆਉਣ ਦੀ, ਤੇ ਬਹੁਤ ਹੀ ਜਲਦੀ ਜਿਹੜੀ ਸਬਜ਼ੀ ਬਣ ਕੇ ਰੈਡੀ ਹੋਏਗੀ ਜੀ। ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ ਹੋਈ ਆ ਤੇ ਅਸੀਂ ਹੁਣ ਇਹਦੇ ਤੇ ਪਾਵਾਂਗੇ ਹਲਕਾ ਜਿਹਾ ਧਨੀਆ ਇਹਨੂੰ ਗਾਰਨਿਸ਼ ਕਰਨ ਵਾਸਤੇ। ਤੇ ਹੁਣ ਤੁਸੀਂ ਆਪਣਾ ਲੰਚ ਕਰ ਸਕਦੇ ਹੋ ਬੜੇ ਆਰਾਮ ਦੇ ਨਾਲ ਤੇ ਸਾਡੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਮਿਲਾਂਗੇ ਕਿਸੇ ਨੈਕਸਟ ਵਲੌਗ ਨਾਲ। Thank you.